ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਇਹ 7 ਤਵਾ ਵੀਰੇ।
7 ਤਵਾ?
ਹਾਂਜੀ, 7 ਫੁੱਟ ਦਾ।
ਤੇ ਇਹ ਤੋਂ ਵੱਡੇ ਵੀ ਹੁੰਦੇ ਆਪਣੇ ਕੋਲ ਜਾਂ ਕਿੱਦਾਂ?
ਇਸ ਤੋਂ ਵੱਡਾ ਨਹੀਂ ਹੁੰਦਾ ਜੀ ਇਹ, ਇਸ ਤੋਂ ਵੱਡਾ ਹੁੰਦਾ 12 ਫੁੱਟ ਦਾ।
ਹਾਂਜੀ।
ਉਹ ਪਿਆ ਨਹੀਂ ਇਸ ਟਾਈਮ।
ਓਕੇ, ਤੇ ਹੋਰ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਇੱਥੇ ਮੌਜੂਦ ਹੈਗੀ ਜੇ ਆਪਾਂ ਗੱਲ ਕਰੀਏ ਤਾਂ?
ਹਾਂਜੀ। ਵੀਰੇ, ਸਾਰੀ ਵੈਰਾਈਟੀ ਹੈਗੀ ਆਪਾਂ ਕੋਲ।
ਪਿਓਰ ਬਲੈਕ ਹੈ?
ਹਾਂਜੀ।
ਤੇ ਆਪਣੇ ਕੋਲ ਕੈਨੇਡਾ ਦੇ ਝੰਡੇ ਵਗੈਰਾ ਵਾਲਾ ਵੀ ਹੈਗੇ ਨੇ, ਜਿੱਦਾਂ ਵੱਖ-ਵੱਖ ਤਰ੍ਹਾਂ ਦੇ?
ਕੈਨੇਡਾ ਵੀਰੇ ਆ ਟੰਗਿਆ ਹੋਇਆ ਜੀ।
ਅੱਛਾ, ਆਹ ਟੰਗਿਆ ਹੋਇਆ ਕੈਨੇਡਾ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੀਆਂ ਤਰ੍ਹਾਂ ਦੇ ਜਿਹੜੇ ਪਤੰਗ ਇੱਥੇ ਅਵੇਲੇਬਲ ਹੈਗੇ ਨੇ ਤੁਸੀਂ।
800 ਰੁਪਏ ਦਾ 100 ਮਿਲੂਗਾ, ਵਧੀਆ ਵੱਡਾ ਪਤੰਗ ਹੈਗਾ ਵਾ।
ਓਕੇ।
ਉਹਦਾ ਸਿੰਗਲ ਪੀਸ ਲਓਗੇ 15 ਰੁਪਏ ਦਾ ਮਿਲਦਾ, ਤੁਹਾਨੂੰ 800 ਰੁਪਏ ਲਾਵਾਂਗੇ। ਜੇ ਵੀਡੀਓ ਦੇਖ ਕੇ ਆਉਂਗੇ, ਨਿਊਜ਼ ਦੇਖ ਕੇ ਆਉਂਗੇ, ਤੁਹਾਨੂੰ ਲੈਸ ਕਰਕੇ ਲਾਵਾਂਗੇ ਜੀ।
ਅੱਛਾ ਜੀ, ਤੇ ਹੋਰ ਆਪਣੇ ਕੋਲ ਕਿਸ ਤਰ੍ਹਾਂ ਦੇ ਜਿਹੜੇ ਪਤੰਗ ਇੱਥੇ?
ਠੀਕ ਹੈ ਜੀ। ਹੋਰ ਤੇ ਜੇ ਸਭ ਤੋਂ ਪਹਿਲਾਂ ਤਾਂ ਜਿਹੜਾ ਛੋਟਾ ਲੈਂਦੇ ਲੈਂਦੇ ਰਹਿੰਦੇ ਜੀ ਗਾਹਕ, ਸਭ ਤੋਂ ਪਹਿਲਾਂ ਛੋਟੇ ਨੂੰ ਹੱਥ ਪਾਉਂਦਾ ਜੀ। ਆ ਮੀਡੀਅਮ ਸਾਈਜ਼ ਹੁੰਦਾ ਜੀ ਪਤੰਗ ਦਾ, ਠੀਕ ਹੈ ਜੀ।
ਅੱਛਾ ਜੀ, ਹਾਂਜੀ।
ਮੀਡੀਅਮ ਸਾਈਜ਼ ਹੁੰਦਾ, ਇਹ ਸਭ ਤੋਂ ਪਹਿਲਾਂ ਇਹੀ ਮੰਗਦੇ ਆ। 650 ਰੁਪਏ ਦਾ 100 ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੋਹੜੀ ਦਾ ਤਿਉਹਾਰ ਜਿਹੜਾ ਆ ਚੁੱਕਿਆ, ਕਾਫੀ ਘੱਟ ਸਮਾਂ ਉਸ ਨੂੰ ਰਹਿ ਚੁੱਕਾ ਹੈ ਤੇ ਦਰੇਸੀ ਜਿਹੜਾ ਗਰਾਊਂਡ, ਜਿਹੜੀ ਦਰੇਸੀ ਮਾਰਕੀਟ ਹੈ, ਉਹ ਸਾਰੀ ਲੋਹੜੀ ਦੇ ਰੰਗ ਵਿੱਚ ਰੰਗ ਚੁੱਕੀ। ਤੁਹਾਨੂੰ ਦਿਖਾ ਰਿਹਾ ਵੀ ਕਿਸ ਤਰੀਕੇ ਨਾਲ ਜਿਹੜੀ ਇੱਥੇ ਪਤੰਗਾਂ ਦੀ ਮਾਰਕੀਟ ਜਿਹੜੀ ਸਜ ਚੁੱਕੀ ਹੋਈ ਹੈ। ਕਾਫੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਪਤੰਗ ਲੱਗ ਚੁੱਕੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਪੰਜਾਬੀ ਮੁੰਡੇ ਸਿੱਧੂ ਦੇ ਜਿਹੜੇ ਪਤੰਗ ਨੇ ਆ ਚੁੱਕੇ ਹੋਏ ਨੇ, ਜਿਹਦੇ ਵਿੱਚ ਛੋਟੇ ਸਿੱਧੂ ਮੂਸੇਵਾਲੇ ਦੀ ਫੋਟੋ ਵੀ ਲੱਗੀ ਹੋਈ ਨੇ। ਹੋਰ ਵੀ ਕਾਫੀ ਵੱਖ-ਵੱਖ ਤਰ੍ਹਾਂ ਦੇ ਇੱਥੇ ਜਿਹੜੇ ਪਤੰਗ ਤੁਹਾਨੂੰ ਵੇਖਣ ਨੂੰ ਮਿਲ ਸਕਦੇ ਨੇ ਵੀ ਕਾਫੀ ਜਿਹੜੀ ਵਾਸਟ ਵੈਰਾਈਟੀ ਆਫ ਕਾਈਟਸ ਇੱਥੇ ਅਵੇਲੇਬਲ ਹੈਗੀ ਹੈ। ਤੇ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਹੋਰ ਵੀ ਕਾਫੀ ਪਤੰਗ ਨੇ, ਕੈਨੇਡਾ ਦੇ ਝੰਡੇ ਵਾਲੇ ਜਿਹੜੇ ਪਤੰਗ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀਆਂ ਘੈਂਟ ਘੈਂਟ ਤਰ੍ਹਾਂ ਜਿਹੜੇ ਪਤੰਗ ਐਤਕੀ ਆਏ ਨੇ। ਜਿਹੜਾ ਕਿ ਦਰੇਸੀ ਮਾਰਕੀਟ ਹੈ, ਹਰ ਸਾਲ ਇਸੇ ਕਰਕੇ ਮਸ਼ਹੂਰ ਹੁੰਦੀ ਹੈ ਕਿਉਂਕਿ ਇੱਥੇ ਕਾਫੀ ਕਹਿ ਲਓ ਅਲੱਗ-ਅਲੱਗ ਤਰ੍ਹਾਂ ਦੇ ਪਤੰਗ ਦੇਖਣ ਨੂੰ ਮਿਲਦੇ ਨੇ। ਕਸਟਮਰ ਆਉਂਦੇ ਨੇ, ਜਿਸ ਤਰ੍ਹਾਂ ਦੀ ਵੀ ਡਿਮਾਂਡ ਕਰਦੇ ਨੇ ਉਸ ਤਰ੍ਹਾਂ ਦੀ ਜਿਹੜੇ ਪਤੰਗ ਨੇ ਇੱਥੋਂ ਮਿਲ ਜਾਂਦੇ ਨੇ। ਜੇਕਰ ਵੱਡੇ ਪਤੰਗ ਲੈਣੇ ਹੋਣ, ਛੋਟੇ ਲੈਣੇ ਹੋਣ, ਜਿਹੜੇ ਕ੍ਰੀਏਟਿਵ ਪਤੰਗ ਲੈਣੇ ਹੋਣ ਜਾਂ ਫੋਟੋਆਂ ਵਾਲੇ ਹੋ ਗਏ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਪਤੰਗ ਹੋ ਗਏ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇੱਕ ਵੱਡੇ ਵੱਡੇ ਜਿਹੜੇ ਪਤੰਗ ਨੇ। ਬਾਈ ਜੀ, ਜਿਹੜਾ ਆਹ ਵੱਡਾ ਬਾਈ, ਜਿਹੜਾ ਵੱਡਾ ਪਤੰਗ ਹੈਗਾ, ਇਹ ਕਿੰਨਾ ਸਾਈਜ਼ ਇਹਦਾ ਕਿੱਡਾ ਹੈਗਾ ਜੀ?
ਇਹ 7 ਤਵਾ ਵੀਰੇ।
7 ਤਵਾ?
ਹਾਂਜੀ, 7 ਫੁੱਟ ਦਾ।
ਤੇ ਇਹ ਤੋਂ ਵੱਡੇ ਵੀ ਹੁੰਦੇ ਆਪਣੇ ਕੋਲ ਜਾਂ ਕਿੱਦਾਂ?
ਇਸ ਤੋਂ ਵੱਡਾ ਨਹੀਂ ਹੁੰਦਾ ਜੀ ਇਹ, ਇਸ ਤੋਂ ਵੱਡਾ ਹੁੰਦਾ 12 ਫੁੱਟ ਦਾ।
ਹਾਂਜੀ।
ਉਹ ਪਿਆ ਨਹੀਂ ਇਸ ਟਾਈਮ।
ਓਕੇ, ਤੇ ਹੋਰ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਇੱਥੇ ਮੌਜੂਦ ਹੈਗੀ ਜੇ ਆਪਾਂ ਗੱਲ ਕਰੀਏ ਤਾਂ?
ਹਾਂਜੀ। ਵੀਰੇ, ਸਾਰੀ ਵੈਰਾਈਟੀ ਹੈਗੀ ਆਪਾਂ ਕੋਲ।
ਦਿਖਾਓਗੇ ਇੱਕ ਵਾਰੀ ਮੈਨੂੰ ਜੀ ਕਿੱਦਾਂ ਕਿ ਯਾਨੀ ਕਿ ਕੋਈ ਪਰੇ ਆਉਂਦੇ ਨੇ ਜਾਂ ਛੱਜੇ ਆਉਂਦੇ ਨੇ, ਜਿਹਨੂੰ ਆਪਾਂ ਪੰਜਾਬੀ ਜਿੱਦਾਂ ਕਹਿੰਦੇ ਆ ਵੀ ਇੱਕ ਤਿਰੰਗੇ ਵਾਲਾ ਪਤੰਗ ਬਣਾਇਆ ਹੋਇਆ ਤੁਸੀਂ ਇੱਥੇ।
ਹਲੋ ਜੀ, ਆਹ ਛੋਟਾ ਸਾਈਜ਼ ਦਾ ਉਹ ਵੀ ਬਲੈਕ।
ਅੱਛਾ, ਛੋਟਾ ਸਾਈਜ਼ ਹੈ, ਪਿਓਰ ਬਲੈਕ ਹੈ।
ਹਾਂਜੀ।
ਤੇ ਆਪਣੇ ਕੋਲ ਕੈਨੇਡਾ ਦੇ ਝੰਡੇ ਵਗੈਰਾ ਵਾਲਾ ਵੀ ਹੈਗੇ ਨੇ, ਜਿੱਦਾਂ ਵੱਖ-ਵੱਖ ਤਰ੍ਹਾਂ ਦੇ?
ਕੈਨੇਡਾ ਵੀਰੇ ਆਹ ਟੰਗਿਆ ਹੋਇਆ ਦੇਖੋ।
ਅੱਛਾ, ਆਹ ਟੰਗਿਆ ਹੋਇਆ ਕੈਨੇਡਾ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੀਆਂ ਤਰ੍ਹਾਂ ਦੇ ਜਿਹੜੇ ਪਤੰਗ ਇੱਥੇ ਅਵੇਲੇਬਲ ਹੈਗੇ ਨੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸਕਦੇ ਹੋ। ਇੱਥੇ ਤੁਹਾਨੂੰ ਅਗਲੀ ਦੁਕਾਨ 'ਚ ਦਿਖਾਉਣਾ ਚਾਹਾਂਗੇ ਕਿ ਲੋਹੜੀ 2025 ਵਾਲਾ ਜਿਹੜਾ ਪਤੰਗ ਆ, ਉਹ ਵੀ ਇੱਥੇ ਮੌਜੂਦ ਹੈਗਾ ਤੇ ਇਸ ਵਾਰ 2025 ਜਿਹੜਾ ਚੜ੍ਹ ਚੁੱਕਿਆ ਹੈਗਾ ਤੇ ਲੋਹੜੀ 2025 ਦੇ ਜਿਹੜੇ ਪਤੰਗ ਲੱਗਣੇ ਸ਼ੁਰੂ ਹੋ ਚੁੱਕੇ। ਸੋ ਇੱਕ ਵਾਰੀ ਦਿਖਾਇਓ ਦੁਕਾਨ ਦੇ ਅੰਦਰ ਵੀ ਕਿਸ ਤਰੀਕੇ ਨਾਲ ਪਤੰਗਾਂ ਦੀ ਡੈਕੋਰੇਸ਼ਨ ਕੀਤੀ ਹੋਈ ਹੈ। ਸਾਰੇ ਪਤੰਗ ਕਿੰਨੇ ਵਧੀਆ ਤਰੀਕੇ ਨਾਲ ਜਿਹੜੇ ਇੱਥੇ ਸਜਾਏ ਹੋਏ ਨੇ। ਕਾਫੀ ਲੋਕਾਂ 'ਚ ਉਤਸ਼ਾਹ ਹੁੰਦਾ ਕਿ ਅਸੀਂ ਵੱਖ-ਵੱਖ ਤਰ੍ਹਾਂ ਦੇ ਪਤੰਗ ਲੈ ਕੇ ਆਈਏ ਕੋਠੇ ਜਦੋਂ ਚੜਾਉਣੇ ਹੁੰਦੇ ਲੋਹੜੀ ਵਾਲੇ ਦਿਨ। ਤਾਂ ਇੱਕ ਪਤੰਗ ਤੁਹਾਨੂੰ ਜਿਹੜਾ ਕੀ ਆ ਹਰ ਸਾਲ ਦੇਖਣ ਨੂੰ ਮਿਲਦਾ ਹੀ ਮਿਲਦਾ ਜਿਹੜਾ ਆਹ। ਤਾਂ ਇਹ ਜਿਹੜਾ ਸਭ ਦਾ ਫੇਵਰੇਟ ਕਹਿ ਲਓ ਹੁੰਦਾ ਕਿ ਜਿਹਨੇ ਲੋਹੜੀ ਵਾਲੇ ਦਿਨ ਤਾਂ ਇਹ ਹਰੇਕ ਦੇ ਕੋਠਿਓਂ ਇਹ ਵਾਲਾ ਪਤੰਗ ਜਿਹੜਾ ਉੱਡਦਾ ਹੀ ਉੱਡਦਾ ਤੁਹਾਨੂੰ ਨਜ਼ਰ ਆਊਗਾ। ਤੁਹਾਨੂੰ ਹੋਰ ਵੀ ਇੱਥੇ ਦਿਖਾਉਂਦੇ ਹਾਂ, ਦੁਕਾਨਾਂ ਉੱਤੇ ਲੈ ਕੇ ਚੱਲਦੇ ਹਾਂ ਵੀ ਕਿਸ ਤਰ੍ਹਾਂ ਵੱਖ-ਵੱਖ ਜਿਹੜੀਆਂ ਪਰੀਆਂ ਜਿਹਨੂੰ ਕਹਿ ਸਕਦੇ ਹਾਂ ਆਪਾਂ, ਪੰਜਾਬੀ 'ਚ ਇਹਨਾਂ ਨੂੰ ਪਰੀਆਂ ਆਖਿਆ ਜਾਂਦਾ। ਇਹ ਪਲਾਸਟਿਕ ਵਾਲੇ ਜਿਹੜੇ ਪੇਪਰ ਵਾਲੇ ਪਤੰਗ ਹੁੰਦੇ। ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਬਾਈ ਵਧੀਆ ਬਾਈ ਜੀ। ਬਾਈ ਜੀ, ਕਿਹੜੇ ਕਿਹੜੇ ਤਰ੍ਹਾਂ ਦੇ ਪਤੰਗ ਹੈਗੇ ਅੰਦਰ ਆਪਣੇ ਕੋਲ? ਮੈਂ ਦੇਖ ਸਕਦਾ ਕਾਫੀ ਚਮਕੀਲੇ ਤਰ੍ਹਾਂ ਦੇ ਪਤੰਗ ਵੀ ਰੱਖੇ ਹੋਏ ਨੇ।
ਹਾਂਜੀ ਹਾਂਜੀ।
ਤਾਂ ਇੱਕ ਵਾਰੀ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਦੁਕਾਨ ਦੇ।
ਆਹ ਚਮਕੀਲੇ ਪਰੇ ਆ ਜਾਂਦੇ ਜੀ, ਦੇਖੋ। ਇਹ 800 ਰੁਪਏ ਦਾ 100 ਵੀ ਮਿਲ ਸਕਦਾ ਤੁਹਾਨੂੰ।
ਹਾਂਜੀ, ਕਿੱਦਾਂ ਜੀ?
800 ਰੁਪਏ ਦਾ 100 ਮਿਲੂਗਾ, ਵਧੀਆ ਵੱਡਾ ਪਤੰਗ ਹੈਗਾ ਵਾ।
ਓਕੇ,
ਉਹਦਾ ਸਿੰਗਲ ਪੀਸ ਲਓਗੇ 15 ਰੁਪਏ ਦਾ ਮਿਲਦਾ ਵਾ, ਤੁਹਾਨੂੰ 800 ਰੁਪਏ ਲਾਵਾਂਗੇ। ਜੇ ਵੀਡੀਓ ਦੇਖ ਕੇ ਆਉਂਗੇ, ਨਿਊਜ਼ ਦੇਖ ਕੇ ਆਉਂਗੇ, ਤੁਹਾਨੂੰ ਲੈਸ ਕਰਕੇ ਲਾਵਾਂਗੇ ਇਸ ਚੀਜ਼।
ਅੱਛਾ ਜੀ। ਤੇ ਹੋਰ ਆਪਣੇ ਕੋਲ ਕਿਸ ਤਰ੍ਹਾਂ ਦੇ ਜਿਹੜੇ ਪਤੰਗ ਇੱਥੇ?
ਠੀਕ ਹੈ ਜੀ। ਹੋਰ ਤੇ ਜੇ ਸਭ ਤੋਂ ਪਹਿਲਾਂ ਤਾਂ ਜਿਹੜਾ ਛੋਟਾ ਲੈਂਦੇ ਲੈਂਦੇ ਰਹਿੰਦੇ ਜੀ ਗਾਹਕ, ਸਭ ਤੋਂ ਪਹਿਲਾਂ ਛੋਟੇ ਨੂੰ ਹੱਥ ਪਾਉਂਦਾ ਜੀ। ਆ ਮੀਡੀਅਮ ਸਾਈਜ਼ ਹੁੰਦਾ ਜੀ ਪਤੰਗ ਦਾ, ਠੀਕ ਹੈ ਜੀ।
ਅੱਛਾ ਜੀ, ਹਾਂਜੀ,
ਮੀਡੀਅਮ ਸਾਈਜ਼ ਹੁੰਦਾ, ਇਹ ਸਭ ਤੋਂ ਪਹਿਲਾਂ ਇਹੀ ਮੰਗਦੇ ਆ। 650 ਰੁਪਏ ਦਾ 100 ਆ, 650 ਰੁਪਏ ਦਾ 100 ਆ, 90 ਰੁਪਏ ਦੇ 12 ਆ।
650 ਰੁਪਏ ਦਾ। ਬਾਈ ਜੀ, ਆਹ ਕੀ ਚੀਜ਼ ਹੈਗੀ ਆ ਇਹ?
ਇਹ ਸਟਾਰ ਹੈ ਜੀ, ਨਵੀਂ ਵੈਰਾਈਟੀ ਬਣਾਈ ਹੈ ਜੀ। ਲੋਕੀ ਸਾਰੇ ਕਿਉਂਕਿ ਆਮ ਪਤੰਗ ਹੋ ਗਏ ਸੀਗੇ, ਸਾਰਿਆਂ ਨੂੰ ਮਨ ਭਰ ਗਏ ਲੋਕਾਂ ਦਾ, ਆਪਾਂ ਸਟਾਰ ਬਣਵਾ ਤੇ ਅਲੱਗ-ਅਲੱਗ ਤਰ੍ਹਾਂ ਦੀ ਚੀਜ਼ਾਂ ਬਣਵਾਈਆਂ ਹੋਈਆਂ, ਦੇਖੋ ਜੀ।
ਬਿਲਕੁਲ। ਬਾਈ ਜੀ, ਇਹਦੇ ਕੀ ਮੈਸੇਜ ਵਾਲੇ ਪਤੰਗ ਨਹੀਂ ਬਣਵਾਏ, ਜਿੱਦਾਂ ਲਿਖਿਆ ਹੁੰਦਾ ਲੋਹੜੀ 2025 ਜਾਂ?
ਲੋਹੜੀ ਉਹ ਲੋਹੜੀ ਤਿਆਰ ਕਰਵਾਉਂਦੇ ਆ ਜੀ ਅਸੀਂ, ਤਿਆਰ ਐਂਡ ਦੇ ਦਿਨਾਂ 'ਚ ਤਿਆਰ ਕਰਵਾਉਂਦੇ ਕਿਉਂਕਿ ਫਟ ਜਾਂਦੇ ਆ ਇੱਦਾਂ ਜੀ।
ਬਿਲਕੁਲ ਬਿਲਕੁਲ। ਇੱਕ ਪਿੱਛੇ ਦੇਖ ਸਕਦਾ ਮੈਂ ਲਿਖਿਆ ਹੋਇਆ ਪਤੰਗ ਵਧੀਆ, ਲਵ ਲਿਖਿਆ ਹੋਇਆ ਹੈ ਨਾ।
ਐਂਡ ਹਾਂਜੀ, ਲੋਹੜੀ ਲਿਖਿਆ ਹੋਇਆ ਜੀ, ਲਵ ਲਿਖਿਆ ਹੋਇਆ ਜੀ, ਸਾਰਾ ਕੁਝ ਲੋਹੜੀ ਵੀ ਲਿਖਿਆ। 2025 ਦੇ ਪਰੇ ਮਿਲ ਜੂਗੇ ਇੱਦਾਂ ਵੱਡੇ ਸਾਰੇ।
ਤੇ ਸਭ ਤੋਂ ਵੱਡਾ ਪਤੰਗ ਆਪਣੇ ਕੋਲ ਕਿੰਨੇ ਫੁੱਟ ਦਾ ਜਾਂ ਕਹਿ ਲਓ ਕਿੰਨੇ ਤਵੇ ਵਾਲਾ ਹੁੰਦਾ?
6 ਫੁੱਟ ਦਾ ਹੁੰਦਾ ਜੀ, ਐਂਡ 6 ਫੁੱਟ ਦਾ ਹੁੰਦਾ ਜੀ।
6 ਫੁੱਟ ਦਾ ਹੁੰਦਾ,
ਇਹ ਪਰਾ ਪਿਆ ਉਹ 3 ਫੁੱਟ ਦਾ ਜੀ।
3 ਫੁੱਟ ਦਾ।
ਹਾਂਜੀ।
ਕਿਆ ਬਾਤ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜਿਹੜੇ ਵੱਖ-ਵੱਖ ਤਰ੍ਹਾਂ ਦੇ ਪਤੰਗ ਇਸ ਕਾਫੀ ਵੱਖ-ਵੱਖ ਤਰ੍ਹਾਂ ਦੇ ਪਤੰਗ ਜਿਹੜੇ ਇਸ ਦੁਕਾਨ ਦੇ ਵਿੱਚ ਮੌਜੂਦ ਹੈਗੇ ਨੇ। ਤਾਂ ਤੁਹਾਨੂੰ ਹੋਰ ਵੀ ਜਿਹੜੀਆਂ ਵੈਰਾਈਟੀਆਂ ਵਿਖਾਵਾਂਗੇ। ਯਾਰ ਬੰਦ ਕਰ ਦੋ 2 ਮਿੰਟ।